ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ Lok rang channel ਤੇ ਸਵਾਗਤ ਹੈ ਜੀ। ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹਾਂ। ਦਲਜੀਤ ਇੱਕ ਸਰਕਾਰੀ ਸਕੂਲ ਦੀ ਟੀਚਰ ਸੀ। ਉਹ ਆਪਣੇ ਸਕੂਲ ਵਿੱਚ ਸੱਤਵੀਂ ਜਮਾਤ ਦੀਆਂ ਵਿਦਿਆਰਥਣਾਂ ਨੂੰ ਪੜ੍ਹਾਉਂਦੀ ਸੀ। ਉਸ ਦੀ ਕਲਾਸ ਵਿੱਚ ਸਿਰਫ ਦਸ ਸਾਲ ਦੀਆਂ ਹੀ ਲੜਕੀਆਂ ਪੜ੍ਹਦੀਆਂ ਸਨ। ਉਸ ਦੀ ਕਲਾਸ ਵਿੱਚ ਰਮਨ ਨਾਂ ਦੀ ਇੱਕ ਲੜਕੀ ਪੜ੍ਹਦੀ ਸੀ, ਜੋ ਕਿ ਬਹੁਤ ਜ਼ਿਆਦਾ ਪੜ੍ਹਾਈ ਵਿੱਚ ਹੁਸ਼ਿਆਰ ਸੀ। ਰਮਨ ਬਹੁਤ ਜ਼ਿਆਦਾ ਗਰੀਬ ਘਰ ਤੋਂ ਸੀ, ਪਰ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਅੱਜ ਦਲਜੀਤ ਆਪਣੀ ਕਲਾਸ ਵਿੱਚ ਆਈ ਤਾਂ ਉਸਨੇ ਰਮਨ ਨੂੰ ਖੜ੍ਹੀ ਹੋਣ ਨੂੰ ਕਿਹਾ। ਦਲਜੀਤ ਨੇ ਉਸ ਨੂੰ ਬੈਂਚ ਤੋਂ ਬਾਹਰ ਆਉਣ ਲਈ ਕਿਹਾ। ਰਮਨ ਜਦੋਂ ਬੈਂਚ ਤੋਂ ਬਾਹਰ ਆ ਰਹੀ ਸੀ ਤਾਂ ਉਸਨੇ ਆਪਣੀ ਜੇਬ ਉੱਪਰ ਹੱਥ ਰੱਖ ਲਿਆ, ਜੋ ਕਿ ਬਹੁਤ ਜ਼ਿਆਦਾ ਫਟੀ ਹੋਈ ਸੀ, ਅਤੇ ਸਾਰੀ ਕਲਾਸ ਦੇ ਸਾਹਮਣੇ ਖੜ੍ਹਾ ਕਰਕੇ ਕਿਹਾ ਕਿ ਗੌਰ ਨਾਲ ਇਸ ਦੀ ਵਰਦੀ ਨੂੰ ਦੇਖੋ। ਦਲਜੀਤ ਨੇ ਕਿਹਾ ਕਿ ਵਰਦੀ ਲੈਣ ਦੀ ਔਕਾਤ ਨਹੀਂ, ਸਕੂਲ ਵਿੱਚ ਐਡਮਿਸ਼ਨ ਲੈ ਲੈਂਦੇ ਹਨ। ਦਲਜੀਤ ਨੇ ਗੁੱਸੇ ਨਾਲ ਉਸ ਦਾ ਹੱਥ ਹੱਥ ਪਾਸੇ ਹਟਾਉਂਦੇ ਹੋਏ ਕਿਹਾ ਕਿ ਇਸ ਦੀ ਜੇਬ ਨੂੰ ਦੇਖੋ, ਇਸ ਉੱਤੇ ਕਿੰਨੀਆਂ ਜ਼ਿਆਦਾ ਸਿਲਾਈਆਂ ਲੱਗ ਚੁੱਕੀਆਂ ਹਨ, ਥੱਲੇ ਸਿਲਾਈ ਲਾਉਣ ਲਈ ਕੱਪੜਾ ਹੀ ਨਹੀਂ ਬਚਿਆ। ਦਲਜੀਤ ਨੇ ਹੁਣ ਹੱਸਦੇ ਹੋਏ ਬੱਚਿਆਂ ਨੂੰ ਕਿਹਾ ਕਿ ਬੱਚਿਓ, ਤੁਸੀਂ ਹੀ ਇਸ ਤੇ ਤਰਸ ਕਰ ਲਵੋ ਅਤੇ ਆਪਣੀ ਪਾਕਟ ਮਨੀ ਇਕੱਠੀ ਕਰਕੇ ਇਸ ਵਿਚਾਰੀ ਨੂੰ ਇੱਕ ਵਰਦੀ ਹੀ ਖਰੀਦ ਦੇਵੋ। ਸਾਰੀ ਕਲਾਸ ਦੇ ਬੱਚੇ ਹੱਸਣ ਲੱਗੇ। ਰਮਨ ਹੁਣ ਬਹੁਤ ਜ਼ਿਆਦਾ ਰੋਣ ਲੱਗੀ। ਦਲਜੀਤ ਨੇ ਉਸ ਨੂੰ ਕਲਾਸ ਤੋਂ ਬਾਹਰ ਇੱਕ ਲੱਤ ਉੱਤੇ ਖੜ੍ਹਾ ਹੋਣ ਲਈ ਕਿਹਾ। ਹੁਣ ਰਮਨ ਨੂੰ ਕਾਫੀ ਟਾਈਮ ਇੱਕ ਲੱਤ ਉੱਤੇ ਖੜ੍ਹੇ ਹੋਏ ਨੂੰ ਹੋ ਗਿਆ ਸੀ। ਇੰਨੇ ਟਾਈਮ ਵਿੱਚ ਦਲਜੀਤ ਨੇ ਸਾਰੇ ਬੱਚਿਆਂ ਦੀਆਂ ਕਾਪੀਆਂ ਚੈੱਕ ਕੀਤੀਆਂ ਅਤੇ ਉਹਨਾਂ ਨੂੰ ਅੱਗੇ ਸਵਾਲ ਕਰਾਏ, ਪਰ ਰਮਨ ਇੱਕ ਲੱਤ ਉੱਤੇ ਖੜ੍ਹੀ ਹੋਈ ਨੇ ਹੀ ਸਾਰਾ ਲੈਸਨ ਸਮਝ ਲਿਆ ਸੀ। ਅਗਲੇ ਦਿਨ ਜਦੋਂ ਉਸ ਦਾ ਟੈਸਟ ਹੋਇਆ ਤਾਂ ਉਸ ਦੇ ਨੰਬਰ ਪੂਰੇ ਸਨ। ਇਹ ਗੱਲ ਦਲਜੀਤ ਨੂੰ ਚੰਗੀ ਨਾ ਲੱਗੀ। ਦਲਜੀਤ ਨੂੰ ਇਹ ਚੰਗਾ ਇਸ ਲਈ ਨਹੀਂ ਲੱਗ ਰਿਹਾ ਸੀ ਕਿਉਂਕਿ ਦਲਜੀਤ ਦੀ ਬੇਟੀ ਵੀ ਉਸ ਹੀ ਕਲਾਸ ਵਿੱਚ ਪੜ੍ਹਦੀ ਸੀ ਜਿਸ ਵਿੱਚ ਰਮਨ ਪੜ੍ਹਦੀ ਸੀ। ਉਸ ਦੀ ਬੇਟੀ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਨਹੀਂ ਸੀ। ਦਲਜੀਤ ਦਾ ਇੱਕ ਬੇਟਾ ਵੀ ਸੀ ਜੋ ਕਿ ਪ੍ਰਾਈਵੇਟ ਸਕੂਲ ਵਿੱਚ ਪੜ੍ਹਦਾ ਸੀ। ਉਹ ਉਸ ਦੀ ਬੇਟੀ ਨਾਲੋਂ ਵੱਡਾ ਸੀ। ਦਲਜੀਤ ਨੂੰ ਆਪਣੀ ਬੇਟੀ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਾਉਣਾ ਇੱਕ ਮਜਬੂਰੀ ਸੀ, ਕਿਉਂਕਿ ਸਾਰੇ ਘਰ ਦਾ ਖਰਚਾ ਉਸ ਉੱਪਰ ਹੀ ਸੀ। ਉਹ ਆਪਣੇ ਮੁੰਡੇ ਨੂੰ ਪ੍ਰਾਈਵੇਟ ਸਕੂਲ ਵਿੱਚ ਇਸ ਲਈ ਪੜ੍ਹਾ ਰਹੀ ਸੀ ਕਿ ਕੱਲ੍ਹ ਨੂੰ ਉਹ ਉਸ ਨੂੰ ਕਮਾ ਕੇ ਖਵਾਵੇਗਾ। ਉਹ ਆਪਣੀ ਬੇਟੀ ਨੂੰ ਵੀ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਪਰ ਉਸ ਨੂੰ ਲੱਗਦਾ ਸੀ ਕਿ ਬੇਟੀਆਂ ਤਾਂ ਪਰਾਏ ਘਰ ਜਾਣਾ ਹੈ। ਪਰ ਰਮਨ ਪੜ੍ਹਾਈ ਵਿੱਚ ਬਹੁਤ ਜ਼ਿਆਦਾ ਵਧੀਆ ਸੀ।
ਅੱਜ ਜਦੋਂ ਰਮਨ ਦੇ ਟੈਸਟ ਵਿੱਚੋਂ ਬਹੁਤ ਜ਼ਿਆਦਾ ਨੰਬਰ ਆਏ ਤਾਂ ਦਲਜੀਤ ਨੇ ਉਸ ਨੂੰ ਸਾਰੀ ਕਲਾਸ ਦੇ ਸਾਹਮਣੇ ਖੜ੍ਹਾ ਕਰਕੇ ਕਿਹਾ ਕਿ ਮੈਂ ਨਹੀਂ ਮੰਨਦੀ ਕਿ ਇਹ ਟੈਸਟ ਤੂੰ ਆਪ ਦਿੱਤਾ ਹੋਵੇਗਾ, ਤੂੰ ਜ਼ਰੂਰ ਚੀਟਿੰਗ ਕੀਤੀ ਹੋਵੇਗੀ। ਰਮਨ ਵਾਰ-ਵਾਰ ਕਹਿ ਰਹੀ ਸੀ ਕਿ ਮੈਡਮ, ਤੁਸੀਂ ਮੇਰੇ ਕੋਲੋਂ ਦੁਬਾਰਾ ਟੈਸਟ ਲੈ ਸਕਦੇ ਹੋ। ਦਲਜੀਤ ਬੋਲੀ ਕਿ ਵਰਦੀ ਲੈਣ ਦੀ ਔਕਾਤ ਨਹੀਂ, ਕਹਿੰਦੀ ਹੈ ਕਿ ਮੈਂ ਇਹ ਟੈਸਟ ਆਪ ਕੀਤਾ ਹੈ। ਦਲਜੀਤ ਰਮਨ ਨਾਲ ਇਹ ਸਭ ਕੁਝ ਤਾਂ ਕਰਦੀ ਸੀ ਕਿਉਂਕਿ ਉਸ ਦੀ ਬੇਟੀ ਨਾਲੋਂ ਜ਼ਿਆਦਾ ਨੰਬਰ ਲੈ ਕੇ ਆਉਂਦੀ ਸੀ। ਦਲਜੀਤ ਕੋਲ ਰਮਨ ਨੂੰ ਸਾਰੀ ਕਲਾਸ ਦੇ ਸਾਹਮਣੇ ਬੇਇੱਜ਼ਤ ਕਰਨ ਦਾ ਹੋਰ ਤਾਂ ਕੋਈ ਬਹਾਨਾ ਨਹੀਂ ਹੁੰਦਾ ਸੀ, ਕਿਉਂਕਿ ਰਮਨ ਆਪਣਾ ਹੋਮਵਰਕ ਟਾਈਮ ਸਿਰ ਕਰਕੇ ਆਉਂਦੀ ਸੀ ਅਤੇ ਹੁਸ਼ਿਆਰ ਵੀ ਸੀ। ਦਲਜੀਤ ਸਿਰਫ ਉਸ ਦੀ ਵਰਦੀ ਨੂੰ ਹੀ ਨਿਸ਼ਾਨਾ ਬਣਾ ਕੇ ਉਸ ਨੂੰ ਸਜ਼ਾ ਦਿੰਦੀ ਸੀ। ਅੱਜ ਦਲਜੀਤ ਨੇ ਸਾਰੀ ਕਲਾਸ ਨੂੰ ਕਿਹਾ ਕਿ ਮੈਂ ਇੱਕ ਦਿਨ ਬਿਨਾਂ ਦੱਸੇ ਤੁਹਾਡੇ ਤੋਂ ਇੱਕ ਟੈਸਟ ਲਵਾਂਗੀ, ਤੁਸੀਂ ਆਪਣੀ ਤਿਆਰੀ ਰੱਖਣਾ। ਹੁਣ ਦਲਜੀਤ ਨੇ ਆਪਣੀ ਬੇਟੀ ਸੀਰਤ ਨੂੰ ਉਸ ਟੈਸਟ ਦੀ ਚੰਗੀ ਤਰ੍ਹਾਂ ਤਿਆਰੀ ਕਰਵਾਈ ਸੀ। ਇਸ ਟੈਸਟ ਦਾ ਹੁਣ ਕਿਸੇ ਵੀ ਬੱਚੇ ਨੂੰ ਕੋਈ ਵੀ ਪਤਾ ਨਹੀਂ ਸੀ, ਇਹ ਸਿਰਫ ਉਸ ਦੀ ਬੇਟੀ ਸੀਰਤ ਹੀ ਜਾਣਦੀ ਸੀ। ਦਲਜੀਤ ਨੇ ਜਦੋਂ ਸਾਰੇ ਬੱਚਿਆਂ ਤੋਂ ਟੈਸਟ ਲਿਆ ਤਾਂ ਉਸ ਨੇ ਸਭ ਤੋਂ ਪਹਿਲਾਂ ਦੋ ਤਿੰਨ ਸਵਾਲ ਆਪਣੀ ਬੇਟੀ ਸੀਰਤ ਨੂੰ ਕਰੇ, ਜੋ ਕਿ ਬਹੁਤ ਸੌਖੇ ਸਨ। ਉਹਨੇ ਜਲਦੀ ਨਾਲ ਉਸ ਦੇ ਜਵਾਬ ਦੇ ਦਿੱਤੇ। ਫਿਰ ਦਲਜੀਤ ਨੇ ਦੋ ਸਵਾਲ ਰਮਨ ਨੂੰ ਕਰੇ, ਜੋ ਕਿ ਬਹੁਤ ਔਖੇ ਸਨ, ਪਰ ਰਮਨ ਨੇ ਉਸ ਦਾ ਬਹੁਤ ਵਧੀਆ ਜਵਾਬ ਦਿੱਤੇ। ਦਲਜੀਤ ਨੇ ਦੋ ਤਿੰਨ ਬੱਚਿਆਂ ਤੋਂ ਹੋਰ ਸਵਾਲ ਕਰੇ, ਉਹ ਚੁੱਪ ਕਰਕੇ ਖੜ੍ਹੇ ਰਹੇ। ਫਿਰ ਦਲਜੀਤ ਨੇ ਆਪਣੀ ਬੇਟੀ ਸੀਰਤ ਨੂੰ ਸਵਾਲ ਕਰਿਆ ਤਾਂ ਉਹ ਚੁੱਪ ਕਰਕੇ ਮੂੰਹ ਵੱਲ ਦੇਖਣ ਲੱਗੀ, ਨਾਂਹ ਵਿੱਚ ਸਿਰ ਹਿਲਾ ਦਿੱਤਾ। ਫਿਰ ਰਮਨ ਤੋਂ ਇੱਕ ਸਵਾਲ ਹੋਰ ਪੁੱਛਿਆ ਗਿਆ, ਰਮਨ ਨੇ ਉਸ ਦਾ ਜਵਾਬ ਦੇ ਦਿੱਤਾ। ਇਸ ਤਰ੍ਹਾਂ ਸਾਰੀ ਕਲਾਸ ਤੇ ਡੰਡੇ ਪਏ। ਫਿਰ ਇੱਕ ਕੁੜੀ ਵੱਲੋਂ ਦਲਜੀਤ ਨੂੰ ਕਿਹਾ ਗਿਆ ਕਿ ਜੇਕਰ ਇਸ ਸਵਾਲ ਦਾ ਜਵਾਬ ਰਮਨ ਨੇ ਨਾ ਦਿੱਤਾ ਹੁੰਦਾ ਤਾਂ ਤੁਸੀਂ ਉਸ ਨੂੰ ਵੀ ਸਜ਼ਾ ਦੇਣੀ ਸੀ, ਫਿਰ ਤੁਸੀਂ ਸੀਰਤ ਨੂੰ ਕਿਉਂ ਸਜ਼ਾ ਨਹੀਂ ਦੇ ਰਹੇ, ਕਿ ਉਹ ਤੁਹਾਡੀ ਆਪਣੀ ਬੇਟੀ ਹੈ? ਦਲਜੀਤ ਬੋਲੀ ਕਿ ਮੈਂ ਕਿਸੇ ਵਿੱਚ ਕੋਈ ਫਰਕ ਨਹੀਂ ਕਰਦੀ। ਉਸਨੇ ਆਪਣੀ ਬੇਟੀ ਦੇ ਹੱਥ ਉੱਪਰ ਵੀ ਡੰਡੇ ਮਾਰੇ, ਪਰ ਉਹ ਆਪਣੀ ਬੇਟੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਸੀਰਤ ਅਜੇ ਤੱਕ ਕਿਸੇ ਵੀ ਸਜ਼ਾ ਦੀ ਆਦੀ ਨਹੀਂ ਸੀ। ਉਸ ਨੂੰ ਹੌਲੀ-ਹੌਲੀ ਡੰਡੇ ਵੀ ਉਸ ਨੂੰ ਬਹੁਤ ਜ਼ਿਆਦਾ ਦਰਦ ਮਹਿਸੂਸ ਕਰਾ ਰਹੇ ਸਨ। ਹੁਣ ਉਹ ਬਹੁਤ ਜ਼ਿਆਦਾ ਰੋਣ ਲੱਗੀ। ਘਰ ਜਾਣ ਲੱਗਿਆਂ ਦਲਜੀਤ ਨੇ ਰਸਤੇ ਵਿੱਚ ਉਸ ਨੂੰ ਆਈਸਕ੍ਰੀਮ ਖਵਾਈ। ਦਲਜੀਤ ਦੀ ਬੇਟੀ ਜਦ ਸੀਰਤ ਘਰੇ ਪਹੁੰਚੀ ਤਾਂ ਉਹ ਇਸ ਗੱਲ ਦਾ ਪਤਾ ਉਸ ਦੇ ਡੈਡੀ ਨੂੰ ਲੱਗਦਾ ਹੈ ਤਾਂ ਉਹ ਦਲਜੀਤ ਨਾਲ ਬਹੁਤ ਗੁੱਸੇ ਹੁੰਦਾ ਹੈ ਕਿ ਤੇਰੀ ਹਿੰਮਤ ਕਿਵੇਂ ਹੋਈ ਮੇਰੀ ਬੇਟੀ ਉੱਪਰ ਹੱਥ ਉਠਾਉਣ ਦੀ।
ਹੁਣ ਉਸ ਦੇ ਘਰ ਵਾਲਾ ਉਸ ਨਾਲ ਬਹੁਤ ਗੁੱਸਾ ਹੋਇਆ। ਰਮਨ ਪ੍ਰਤੀ ਦਲਜੀਤ ਦੇ ਹੁਣ ਬਹੁਤ ਜ਼ਿਆਦਾ ਗੁੱਸੇ ਨਾਲ ਭਰ ਚੁੱਕੀ ਸੀ। ਅਗਲੇ ਦਿਨ ਦਲਜੀਤ ਫਿਰ ਸਕੂਲ ਆਉਂਦੀ ਹੈ ਤਾਂ ਰਮਨ ਨੂੰ ਸਾਰੀ ਕਲਾਸ ਦੇ ਸਾਹਮਣੇ ਫਿਰ ਖੜ੍ਹਾ ਕਰਦੀ ਹੈ। ਰਮਨ ਨੂੰ ਸਜ਼ਾ ਦੇਣ ਦਾ ਉਸ ਕੋਲ ਹੋਰ ਕੋਈ ਵੀ ਬਹਾਨਾ ਨਹੀਂ ਸੀ। ਉਹ ਇਹ ਸਭ ਤਾਂ ਕਰ ਰਹੀ ਸੀ ਕਿ ਕੱਲ੍ਹ ਸਾਰੀ ਕਲਾਸ ਦੇ ਡੰਡੇ ਪਏ ਸਨ, ਪਰ ਰਮਨ ਨੂੰ ਕੋਈ ਵੀ ਸਜ਼ਾ ਨਹੀਂ ਸੀ ਮਿਲੀ, ਖਾਸ ਕਰਕੇ ਉਸ ਦੀ ਬੇਟੀ ਦੇ ਵੀ। ਦਲਜੀਤ ਕਹਿੰਦੀ ਹੈ ਕਿ ਇਹ ਨਹੀਂ ਸੁਧਰ ਸਕਦੀ ਜਦੋਂ ਤੱਕ ਇਸ ਨੂੰ ਡੰਡੇ ਨਾ ਪਏ। ਇਸ ਨੂੰ ਕਿੰਨੀ ਵਾਰੀ ਕਿਹਾ ਹੈ ਕਿ ਆਪਣੀ ਵਰਦੀ ਲੈ, ਇਸ ਨੂੰ ਨਹੀਂ ਲੱਗਦੀ ਹੈ। ਦਲਜੀਤ ਨੇ ਉਸ ਦੇ ਲੱਕ ਵਿੱਚ ਡੰਡੇ ਮਾਰੇ। ਰਮਨ ਹੁਣ ਬਹੁਤ ਜ਼ਿਆਦਾ ਰੋ ਰਹੀ ਸੀ। ਉਸ ਦੇ ਨਾਲ ਦੀਆਂ ਸਹੇਲੀਆਂ ਉਸ ਨੂੰ ਫੜ ਕੇ ਬਾਹਰ ਬੈਂਚ ਉੱਪਰ ਲੈ ਗਈਆਂ। ਉਸ ਦੀ ਇੱਕ ਸਹੇਲੀ ਨੇ ਉਸ ਦੀ ਪਿੱਠ ਉੱਪਰ ਹੱਥ ਰੱਖਿਆ ਅਤੇ ਉਸ ਨੇ ਕਿਹਾ ਕਿ ਲੱਗਦਾ ਹੈ ਕਿ ਮੇਰੀ ਰੀੜ੍ਹ ਦੀ ਹੱਡੀ ਉੱਪਰ ਸੱਟ ਲੱਗ ਚੁੱਕੀ ਹੈ। ਹੁਣ ਸਾਰੀਆਂ ਸਹੇਲੀਆਂ ਤਸੱਲੀ ਦੇ ਕੇ ਆਪਣੇ ਘਰ ਨੂੰ ਜਾ ਚੁੱਕੀਆਂ ਸਨ, ਪਰ ਰਮਨ ਹਜੇ ਵੀ ਉੱਥੇ ਹੀ ਬੈਠੀ ਸੀ। ਫਿਰ ਅਗਲਾ ਦਿਨ ਹੋਇਆ, ਰਮਨ ਸਕੂਲ ਨਹੀਂ ਆਈ। ਦਲਜੀਤ ਵੀ ਆਪਣੇ ਕੀਤੇ ਉੱਤੇ ਪਛਤਾ ਰਹੀ ਸੀ। ਦਲਜੀਤ ਨੇ ਬਾਕੀ ਬੱਚਿਆਂ ਤੋਂ ਪੁੱਛਿਆ ਕਿ ਰਮਨ ਸਕੂਲ ਨਹੀਂ ਆ ਰਹੀ, ਪਰ ਉਸ ਬਾਰੇ ਵਿੱਚ ਕਿਸੇ ਨੂੰ ਵੀ ਕੁਝ ਵੀ ਪਤਾ ਨਹੀਂ ਸੀ। ਇਸੇ ਤਰ੍ਹਾਂ ਚਾਰ ਦਿਨ ਬੀਤ ਗਏ। ਦਲਜੀਤ ਨੇ ਸਾਰੇ ਬੱਚਿਆਂ ਤੋਂ ਪੁੱਛਿਆ ਕਿ ਉਸ ਦੇ ਘਰ ਬਾਰੇ ਕੁਝ ਪਤਾ ਹੈ। ਦਲਜੀਤ ਹੁਣ ਪਛਤਾ ਰਹੀ ਸੀ। ਉਸ ਨੂੰ ਲੱਗਾ ਕਿ ਕਿਤੇ ਉਸ ਦੇ ਡੰਡੇ ਮਾਰਨ ਨਾਲ ਉਹ ਮਰ ਤਾਂ ਨਹੀਂ ਗਈ ਹੋਵੇਗੀ। ਫਿਰ ਇੱਕ ਲੜਕੀ ਵੱਲੋਂ ਦੱਸਿਆ ਗਿਆ ਕਿ ਮੈਂ ਉਸ ਨੂੰ ਇੱਕ ਭੀੜੀ ਜਿਹੀ ਗਲੀ ਵਿੱਚ ਜਾਂਦੇ ਹੋਏ ਦੇਖਿਆ ਸੀ, ਸ਼ਾਇਦ ਉਸ ਦਾ ਘਰ ਉੱਥੇ ਹੈ। ਦਲਜੀਤ ਨੇ ਕਿਹਾ ਕਿ ਅੱਜ ਛੁੱਟੀ ਹੋਣ ਤੋਂ ਬਾਅਦ ਤੂੰ ਮੈਨੂੰ ਆਪਣੇ ਨਾਲ ਉਸ ਜਗ੍ਹਾ ਛੱਡ ਦੇਵੀਂ, ਮੈਂ ਘਰ ਆਪੇ ਲੱਭ ਲਵਾਂਗੀ। ਦਲਜੀਤ ਜਦ ਘਰ ਦੇ ਬਾਹਰ ਪਹੁੰਚਦੀ ਹੈ ਤਾਂ ਘਰ ਨੂੰ ਤਾਲਾ ਲੱਗਾ ਹੁੰਦਾ ਹੈ। ਉਹ ਆਸ ਪੜੋਸ ਨੂੰ ਪੁੱਛਦੀ ਹੈ, ਪਰ ਕਿਸੇ ਨੂੰ ਵੀ ਰਮਨ ਬਾਰੇ ਕੁਝ ਪਤਾ ਨਹੀਂ ਹੁੰਦਾ। ਫਿਰ ਇੱਕ ਘਰੋਂ ਉਸ ਨੂੰ ਪਤਾ ਲੱਗਦਾ ਹੈ ਕਿ ਉਸਨੇ ਕਿਹਾ ਕਿ ਰਮਨ ਨੂੰ ਕਿਸੇ ਸਕੂਲ ਟੀਚਰ ਨੇ ਮਾਰਿਆ ਸੀ ਅਤੇ ਉਸ ਦੇ ਮਾਤਾ-ਪਿਤਾ ਉਸ ਨੂੰ ਲੈ ਕੇ ਹਸਪਤਾਲ ਗਏ ਹਨ। ਉਸ ਤੋਂ ਬਾਅਦ ਪਤਾ ਨਹੀਂ ਉਹ ਕਿੱਥੇ ਗਏ। ਦਲਜੀਤ ਘਰ ਆ ਜਾਂਦੀ ਹੈ ਅਤੇ ਮਨ ਵਿੱਚ ਸੋਚਣ ਲੱਗਦੀ ਹੈ ਕਿ ਉਸ ਵਿਚਾਰੀ ਦੀ ਪਤਾ ਨਹੀਂ ਕੀ ਮਜਬੂਰੀ ਸੀ ਜੋ ਉਹ ਵਰਦੀ ਨਹੀਂ ਖਰੀਦ ਸਕਦੀ ਸੀ। ਫਿਰ ਦੋ ਦਿਨਾਂ ਬਾਅਦ ਦਲਜੀਤ ਫਿਰ ਜਾਂਦੀ ਹੈ ਤਾਂ ਸੋਚਦੀ ਹੈ ਕਿ ਰਮਨ ਤੋਂ ਮਾਫੀ ਮੰਗ ਲਵੇਗੀ, ਪਰ ਉਸ ਦੇ ਘਰ ਤੋਂ ਪਤਾ ਕਰਿਆ ਜਾਂਦਾ ਹੈ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਘਰ ਵੇਚ ਕੇ ਇੱਥੋਂ ਜਾ ਚੁੱਕੇ ਹਨ। ਹੁਣ ਦਲਜੀਤ ਆਪਣੇ ਕੀਤੇ ਉੱਤੇ ਬਹੁਤ ਪਛਤਾ ਰਹੀ ਸੀ। ਉਸ ਦੇ ਘਰ ਵਾਲੇ ਵਾਲੇ ਵੱਲੋਂ ਗੁੱਸਾ ਕੀਤਾ ਗਿਆ ਕਿ ਉਹਨੇ ਪਹਿਲਾਂ ਉਸ ਲੜਕੀ ਨਾਲ ਇਸ ਤਰ੍ਹਾਂ ਕਿਉਂ ਕੀਤਾ ਜੋ ਕਿ ਹੁਣ ਪਛਤਾ ਰਹੀ ਹੈ।
ਇਸ ਤਰ੍ਹਾਂ ਸਮਾਂ ਲੰਘਦਾ ਹੈ। ਦਲਜੀਤ ਸਭ ਗੱਲਾਂ ਭੁੱਲ ਜਾਂਦੀ ਹੈ। ਦਲਜੀਤ ਦੇ ਬੇਟੇ ਦਾ ਐਕਸੀਡੈਂਟ ਹੋ ਗਿਆ। ਉਸ ਦੇ ਸਿਰ ਵਿੱਚ ਬਹੁਤ ਗਹਿਰੀਆਂ ਚੋਟਾਂ ਲੱਗੀਆਂ ਸਨ। ਡਾਕਟਰ ਉਸ ਨੂੰ ਪੜ੍ਹਾਈ ਤੋਂ ਮਨ੍ਹਾ ਕਰ ਦਿੰਦਾ ਹੈ। ਜਦੋਂ ਪੜ੍ਹਨ ਬੈਠਦਾ ਸੀ ਤਾਂ ਉਸ ਦਾ ਸਿਰ ਬਹੁਤ ਦਰਦ ਹੁੰਦਾ। ਇਸੇ ਤਰ੍ਹਾਂ ਉਹ ਚਾਰ ਸਾਲ ਸਕੂਲ ਨਾ ਜਾ ਸਕਿਆ। ਹੁਣ ਉਸ ਦਾ ਬੇਟਾ ਇੰਨਾ ਜਵਾਨ ਹੋ ਚੁੱਕਿਆ ਸੀ ਕਿ ਉਸ ਦੀ ਬੇਟੀ ਸੀਰਤ ਦਾ ਵੀ ਵਿਆਹ ਹੋ ਗਿਆ ਸੀ। ਉਹ ਯੂਨੀਵਰਸਿਟੀ ਜਾਣ ਲੱਗਾ। ਪਹਿਲਾਂ ਤਾਂ ਉਸ ਦਾ ਬੇਟਾ ਬਬਲ ਬਹੁਤ ਜ਼ਿਆਦਾ ਖੁਸ਼ ਰਹਿੰਦਾ, ਹੁਣ ਕੁਝ ਦਿਨਾਂ ਤੋਂ ਉਹ ਬਹੁਤ ਉਦਾਸ ਰਹਿਣ ਲੱਗਾ ਸੀ। ਦਲਜੀਤ ਵੱਲੋਂ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਯੂਨੀਵਰਸਿਟੀ ਦੀ ਪ੍ਰੋਫੈਸਰ ਨਾਲ ਉਸ ਨੂੰ ਪਿਆਰ ਹੋ ਗਿਆ ਹੈ ਅਤੇ ਉਸ ਨਾਲ ਵਿਆਹ ਕਰਨਾ ਚਾਹੁੰਦਾ ਹੈ। ਦਲਜੀਤ ਉਸ ਤੇ ਗੁੱਸਾ ਕਰਨ ਲੱਗਦੀ ਹੈ ਕਿ ਉਹ ਲੜਕੀ ਨਹੀਂ ਹੋਵੇਗੀ, ਉਹ ਤੇਰੇ ਨਾਲੋਂ ਬਹੁਤ ਜ਼ਿਆਦਾ ਉਮਰ ਵਿੱਚ ਵੱਡੀ ਹੋਵੇਗੀ। ਪਰ ਬਬਲ ਵੱਲੋਂ ਕਿਹਾ ਜਾਂਦਾ ਹੈ ਕਿ ਨਹੀਂ, ਉਹ ਜ਼ਿਆਦਾ ਉਮਰ ਦੀ ਪ੍ਰੋਫੈਸਰ ਨਹੀਂ ਹੈ। ਬਬਲ ਦੇ ਜ਼ੋਰ ਪਾਉਣ ਤੇ ਦਲਜੀਤ ਮੰਨ ਗਈ ਅਤੇ ਰਿਸ਼ਤਾ ਲੈ ਕੇ ਉਸ ਪ੍ਰੋਫੈਸਰ ਦੇ ਘਰ ਪਹੁੰਚ ਗਈ। ਦਲਜੀਤ ਜਦੋਂ ਉਸ ਪ੍ਰੋਫੈਸਰ ਦੇ ਸਾਹਮਣੇ ਬੈਠੀ ਤਾਂ ਉਸਨੇ ਉਸ ਨੂੰ ਗੌਰ ਨਾਲ ਦੇਖਿਆ ਅਤੇ ਫਿਰ ਉਸ ਦੀ ਮੰਮੀ ਤੋਂ ਉਸ ਦਾ ਨਾਂ ਪੁੱਛਿਆ ਤਾਂ ਉਸਨੇ ਕਿਹਾ ਕਿ ਰਮਨ। ਹੁਣ ਉਸ ਨੂੰ ਕੁਝ ਵੀ ਸ਼ੱਕ ਨਹੀਂ ਰਿਹਾ ਸੀ। ਰਮਨ ਨੇ ਜਦੋਂ ਆਪਣੇ ਮੂੰਹ ਉੱਪਰ ਕਰਕੇ ਦਲਜੀਤ ਵੱਲ ਵੇਖਿਆ ਤਾਂ ਉਸਨੇ ਉਸ ਰਿਸ਼ਤੇ ਤੋਂ ਸਾਫ਼ ਇਨਕਾਰ ਕਰ ਦਿੱਤਾ। ਦਲਜੀਤ ਹੁਣ ਰਮਨ ਦੀਆਂ ਮਿੰਨਤਾਂ ਕਰਨ ਲੱਗੀ। ਰਮਨ ਵੱਲੋਂ ਕਿਹਾ ਗਿਆ ਕਿ ਮੈਂ ਇਸ ਤਰ੍ਹਾਂ ਦੀ ਔਰਤ ਦੀ ਨੂੰਹ ਨਹੀਂ ਬਣਨਾ ਚਾਹਾਂਗੀ ਜਿਸ ਨੂੰ ਇੱਕ ਛੋਟੀ ਜਿਹੀ ਬੱਚੀ ਤੇ ਤਰਸ ਨਹੀਂ ਆਇਆ। ਉਸਨੇ ਕਿਹਾ ਕਿ ਮੈਨੂੰ ਤੁਹਾਡੇ ਬੇਟੇ ਤੋਂ ਕੋਈ ਇਤਰਾਜ਼ ਨਹੀਂ, ਪਰ ਮੈਂ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਬਣਾਉਣਾ ਚਾਹਾਂਗੀ। ਹੁਣ ਦਲਜੀਤ ਨੂੰ ਆਪਣੇ ਕੀਤੇ ਉੱਤੇ ਬਹੁਤ ਪਛਤਾਵਾ ਹੋ ਰਿਹਾ ਸੀ। ਉਸ ਨੇ ਆਪਣੇ ਅਤੀਤ ਵਿੱਚ ਜੋ ਕੁਛ ਕੁਛ ਵੀ ਕੀਤਾ, ਉਸ ਨੂੰ ਉਹ ਪਛਤਾਵਾ ਹੋ ਰਿਹਾ ਸੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਨਾ ਕਰਨਾ ਜ਼ਰੂਰ।